ਦੀਵਾਲੀ ਚਾਨਣਾ ਦਾ ਤਿਉਹਾਰ ਹੈ, ਪਰ ਪੰਜਾਬ ਦੇ ਕਈ ਘਰਾਂ ਦੇ ਵਿੱਚ ਇਸ ਵਾਰ ਦੀਵਾਲੀ ਹਨੇਰੇ ਦੀ ਯਾਦ ਲੈ ਕੇ ਆਈ ਹੈ। ਜਿੱਥੇ ਪਹਿਲਾਂ ਦੀਵੇ ਬਲਦੇ ਸੀ, ਪਰ ਉੱਥੇ ਹੁਣ ਪਾਣੀ ਦੇ ਨਿਸ਼ਾਨ ਨਜ਼ਰ ਆਏ ਨੇ। ਕਈ ਥਾਵਾਂ ਤੇ ਦੀਵੇ ਜਗਾਉਣ ਦੇ ਲਈ ਘਰ ਢਹਿ ਗਏ ਨੇ, ਉਹ ਘਰਾਂ ਦੇ ਵਿੱਚ ਬਨੇਰੇ ਨਹੀਂ ਰਹੇ ਜਿਨ੍ਹਾਂ ਬਨੇਰਿਆਂ ਦੇ ਉੱਪਰ ਪਿਛਲੇ ਸਾਲਾਂ ਦੇ ਵਿੱਚ ਘਿਓ ਦੇ ਜਾਂ ਫਿਰ ਤੇਲ ਦੇ ਦੀਵੇ ਬਾਲੇ ਜਾਂਦੇ ਸੀ। ਇੱਕ ਵਾਰ ਤੁਹਾਨੂੰ ਉਹਨਾਂ ਜੋ ਹਾਲਾਤ ਸੀ ਹੜ੍ਹਾਂ ਦੇ, ਉਸ ਦੇ ਉੱਪਰ ਇੱਕ ਵਾਰ ਫਿਰ ਤੋਂ ਜਿਹੜੀ ਝਲਕ ਮਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਜੁਲਾਈ, ਅਗਸਤ, ਸਤੰਬਰ ਮਹੀਨੇ ਦੇ ਵਿੱਚ 2025 ਦੇ ਵਿੱਚ, ਇਸ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਵੱਡੀ ਤਬਾਹੀ ਦੇਖਣ ਨੂੰ ਮਿਲੀ। ਬੇਮੌਸਮੇ ਮੀਂਹ ਅਤੇ ਦਰਿਆਵਾਂ ਦੇ ਉਫਾਨ ਨੇ 6 ਜ਼ਿਲ੍ਹਿਆਂ ਦੇ 2600 ਤੋਂ ਵੱਧ ਪਿੰਡਾਂ ਨੂੰ ਪਾਣੀ ਦੇ ਵਿੱਚ ਡੁਬੋ ਕੇ ਰੱਖ ਦਿੱਤਾ। 17,000 ਤੋਂ ਵੱਧ ਘਰ ਢਹਿ ਗਏ ਤੇ ਲਗਭਗ 6 ਲੱਖ ਲੋਕਾਂ ਨੂੰ ਬੇਘਰ ਹੋਣਾ ਪਿਆ। ਰੋਜੀ ਰੋਟੀ ਖੋਹ ਲਈ, ਖੇਤਾਂ ਦੇ ਵਿੱਚ ਰੇਤ ਦੀਆਂ ਚਾਦਰਾਂ ਵਿਛ ਗਈਆਂ। ਜਿੱਥੇ ਦੀਵਾਲੀ ਦੇ ਦੀਵੇ ਬਾਲੇ ਜਾਂਦੇ ਸੀ, ਦੀਵੇ ਜਲਦੇ ਸੀ, ਉੱਥੇ ਅੱਜ ਮਾਯੂਸੀ ਦੇ ਚਾਨਣ ਦੇਖਣ ਨੂੰ ਮਿਲ ਰਹੇ ਨੇ। ਪਠਾਨਕੋਟ ਦਾ ਇੱਕ ਬਾਗ ਹੁਸੈਨ ਹੜ੍ਹਾਂ ਦੇ ਦਿਨ ਉਸਨੇ ਆਪਣੀ ਮਾਂ ਤੇ ਤਿੰਨ ਬੱਚਿਆਂ ਨੂੰ ਰਾਵੀ ਦੇ ਕੰਢੇ ਖੋਹ ਲਿਆ। ਪਾਣੀ ਸਾਰਾ ਕੁਝ ਹੜਾ ਕੇ ਲੈ ਗਿਆ, ਜ਼ਿੰਦਗੀ ਤਬਾਹ ਕਰਕੇ ਰੱਖ ਦਿੱਤੀ। ਹੁਸੈਨ ਅੱਜ ਵੀ ਹਰ ਸ਼ਾਮ ਉੱਥੇ ਖੜਾ ਹੁੰਦਾ ਜਿੱਥੇ ਉਸ ਦਾ ਘਰ ਸੀ। ਉਹ ਆਖਦਾ ਕਿ ਮੈਂ ਹਰ ਰਾਤ ਦੀਵਾ ਬਾਲਦਾ ਹਾਂ, ਪਰ ਉਹ ਰੌਸ਼ਨੀ ਘਰ ਤੱਕ ਨਹੀਂ ਪਹੁੰਚਦੀ ਕਿਉਂਕਿ ਘਰ ਉੱਥੇ ਹੁਣ ਰਹੇ ਨਹੀਂ। ਇਸ ਤਰੀਕੇ ਦੇ ਯਾਨੀ ਕਿ ਭਾਵੁਕ ਸ਼ਬਦ ਨੇ ਜਿਹੜੇ ਹਰ ਵਿਅਕਤੀ ਦੇ ਮਨ ਦੇ ਵਿੱਚੋਂ ਨਿਕਲਦੇ ਨੇ ਜਾਂ ਫਿਰ ਜ਼ਬਾਨ ਦੇ ਵਿੱਚੋਂ ਵੀ ਹੌਲੀ-ਹੌਲੀ ਨਿਕਲਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਪੰਜਾਬ ਸਰਕਾਰ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ 500 ਕਰੋੜ ਰੁਪਏ ਦੀ ਮਦਦ ਦਾ ਐਲਾਨ ਕੀਤਾ ਸੀ, ਪਰ ਪਿੰਡਾਂ ਦੇ ਵਿੱਚ ਪਹੁੰਚਣ ਵਾਲੀ ਸਹਾਇਤਾ ਅਜੇ ਵੀ ਅਧੂਰੀ ਨਜ਼ਰ ਆਈ ਹੈ। ਬਹੁਤੇ ਪਿੰਡਾਂ ਦੇ ਵਿੱਚ ਲੋਕ ਖੁਦ ਮਲਬਾ ਸਾਫ਼ ਕਰ ਰਹੇ ਨੇ। ਅਜਨਾਲਾ, ਫਾਜ਼ਿਲਕਾ, ਮੋਗਾ ਦੇ ਵਿੱਚ ਮੁਆਵਜ਼ਾ ਵੰਡ ਦੀ ਪ੍ਰਕਿਰਿਆ ਜਾਰੀ ਹੈ, ਪਰ ਜਿੱਥੇ ਰੋਜੀ ਰੋਟੀ ਹੀ ਮੁੱਕ ਗਈ ਹੋਵੇ, ਉੱਥੇ ਸਿਰਫ ਪੈਸਾ ਕਾਫੀ ਨਹੀਂ ਹੋ ਜਾਂਦਾ। ਇੱਕ ਪਾਸੇ ਸ਼ਹਿਰਾਂ ਦੇ ਵਿੱਚ ਬਾਜ਼ਾਰ ਚਮਕ ਰਹੇ ਨੇ ਤੇ ਦੂਜੇ ਪਾਸੇ ਫਿਰੋਜ਼ਪੁਰ ਦੇ ਪਿੰਡ ਮਾਲੀਵਾਲ ਦੇ ਵਿੱਚ ਬੱਚੇ ਨੇ ਜਿਹੜੇ ਮਿੱਟੀ ਦੇ ਦੀਵੇ। ਇਕੱਲੇ ਫਿਰੋਜ਼ਪੁਰ ਦੇ ਪਿੰਡ ਮਾਲੀਵਾਲ ਦੀ ਕਹਾਣੀ ਨਹੀਂ, ਬਹੁਤ ਸਾਰੇ ਉਹ ਜ਼ਿਲ੍ਹਿਆਂ ਦੇ ਪਿੰਡ ਜਿੱਥੇ ਹੜ੍ਹਾਂ ਨੇ ਸਾਰਾ ਕੁਝ ਹੜਾ ਕੇ ਰੱਖ ਦਿੱਤਾ। ਛੋਟੇ ਬੱਚੇ ਇਹ ਵੀ ਆਖਦੇ ਨੇ ਕਿ ਹੜ੍ਹਾਂ ਨੇ ਸਾਰੇ ਖਿਡੌਣੇ ਤਾਂ ਲੈ ਲਏ, ਪਰ ਇਸ ਵਾਰ ਮੈਨੂੰ ਖੁਦ ਦੀਵੇ ਬਣਾਉਣੇ ਪੈ ਰਹੇ ਨੇ। ਇਹ ਬੱਚੇ ਹੁਣ ਆਪਣੇ ਹੱਥਾਂ ਦੇ ਨਾਲ ਆਸ ਦੀ ਰੌਸ਼ਨੀ ਜਗਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਦੀਵਾਲੀ ਉਹਨਾਂ ਲਈ ਰੰਗਾਂ ਦੀ ਨਹੀਂ ਬਲਕਿ ਹੌਸਲੇ ਦੀ ਦੀਵਾਲੀ ਹੈ। ਜਦ ਤਬਾਹੀ ਆਈ ਸੀ ਤਾਂ ਲੋਕਾਂ ਨੇ ਆਪ ਹੀ ਇੱਕ ਦੂਜੇ ਦੇ ਲਈ ਦਰਵਾਜ਼ੇ ਖੋਲ੍ਹ ਦਿੱਤੇ ਸੀ। ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਖੁੱਲ੍ਹ ਗਏ ਸੀ, ਲੰਗਰ ਚੱਲ ਪਏ ਸੀ। ਅੰਮ੍ਰਿਤਸਰ ਦੇ ਇੱਕ ਜਵਾਨਾਂ ਦੇ ਬਹੁਤ ਸਾਰੇ ਨੌਜਵਾਨਾਂ ਦੇ ਗਰੁੱਪਾਂ ਨੇ ਜਿਹੜਾ ਪਿੰਡਾਂ ਦੇ ਵਿੱਚ ਲੰਗਰ ਲਾਤੇ, ਕਿਸ ਤਰੀਕੇ ਹੋਰ ਰਸਦ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪਰ ਜਦ ਪਾਣੀ ਚੜ੍ਹਦਾ ਹੈ ਤਾਂ ਇਨਸਾਨੀਅਤ ਵੀ ਚੜ੍ਹਦੀ ਹੈ। ਇਹੀ ਹੈ ਪੰਜਾਬ, ਜਿੱਥੇ ਦੁੱਖ ਵੱਡੇ ਹੁੰਦੇ ਨੇ ਪਰ ਹੌਸਲੇ ਉਸ ਤੋਂ ਵੀ ਵੱਡੇ ਹੋ ਕੇ ਨਿੱਤਰਦੇ ਨੇ। ਜਿੱਥੇ ਪਾਣੀ ਸੀ, ਹੁਣ ਉੱਥੇ ਦੁਬਾਰਾ ਖੇਤਾਂ ਦੇ ਵਿੱਚ ਖੇਤੀ ਕਰਨ ਦੀ, ਅਗਲੀ ਹਾੜੀ ਦੀ ਫਸਲ ਦੀ ਬਿਜਾਈ ਕਰਨ ਦੀ ਤਿਆਰੀ ਚੱਲ ਪਈ ਆ। ਕਿਸਾਨ ਮੁੜ ਹਲ ਚਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਮਹਿਲਾਵਾਂ ਆਪਣੇ ਘਰਾਂ ਦੀ ਚੁੱਲ੍ਹਿਆਂ ਦੀ ਰਿਪੇਅਰ, ਮੁਰੰਮਤ, ਮੁੜ ਤੋਂ ਉਹਨਾਂ ਨੂੰ ਜਿਹੜੀ ਮਿੱਟੀ ਆ ਉਹ ਲਾਉਣ ਦੀ ਕੋਸ਼ਿਸ਼ ਕਰਦੀਆਂ ਨਜ਼ਰ ਆਈਆਂ। ਦੀਵਾਲੀ ਆਈ ਹੈ, ਇਸ ਵਾਰ ਲੋਕ ਮੋਮਬੱਤੀਆਂ ਨਾਲ ਨਹੀਂ ਬਲਕਿ ਹੌਸਲੇ ਦੇ ਨਾਲ ਆਪਣੇ ਘਰ ਰੌਸ਼ਨ ਕਰਨ ਦੀ ਕੋਸ਼ਿਸ਼ ਕਰਨਗੇ। ਜਿੱਥੇ ਦਰਦ ਸੀ, ਹੁਣ ਉੱਥੇ ਉਮੀਦ ਵੀ ਨਜ਼ਰ ਆਈ ਆ। ਜਿੱਥੇ ਹਨੇਰਾ ਸੀ, ਉੱਥੇ ਹੁਣ ਇੱਕ ਦੀਵਾ ਬਲਿਆ, ਕਿਉਂਕਿ ਇਹ ਪੰਜਾਬ ਹੈ ਜਿੱਥੇ ਹਰ ਕੋਈ ਸੱਟ ਲੱਗਣ ਤੋਂ ਬਾਅਦ, ਹਨੇਰਾ ਹੋਣ ਤੋਂ ਬਾਅਦ ਹਰ ਵਾਰ ਚਾਨਣ ਹੋਇਆ ਹੀ ਹੋਇਆ। ਦੀਵੇ ਭਾਵੇਂ ਥੋੜੇ ਨੇ, ਪਰ ਚਾਨਣ ਦੀ ਉਮੀਦ ਅਜੇ ਵੀ ਜਾਰੀ ਹੈ। ਉਮੀਦ ਦਾ ਕਾਰਨ ਇਹ ਆ ਕਿ ਜਿੱਥੇ ਪੰਜਾਬ ਦੇ 6 ਜ਼ਿਲ੍ਹੇ ਪਾਣੀ ਦੇ ਵਿੱਚ ਡੁੱਬ ਗਏ ਤੇ ਬਾਕੀ ਰਹਿੰਦਾ ਪੰਜਾਬ ਉਹਨਾਂ ਦੇ ਨਾਲ ਕੰਧ ਬਣ ਕੇ ਖੜਿਆ। ਕਿਸ ਤਰੀਕੇ ਮਾਲਵੇ ਦੇ ਵਿੱਚੋਂ, ਹੋਰ ਇਲਾਕਿਆਂ ਦੇ ਵਿੱਚੋਂ ਟਰੈਕਟਰ ਸਾਰੇ ਸੰਦ ਲੈ ਕੇ ਉਹਨਾਂ ਮਿੱਟੀ ਦੇ ਵਿੱਚ ਜਾਂ ਰੇਤ ਦੀ ਚਾਦਰ ਦੇ ਵਿੱਚ ਦੱਬੇ ਹੋਏ ਕਿਸਾਨਾਂ ਦੇ ਖੇਤਾਂ ਨੂੰ ਮੁੜ ਤੋਂ ਪੱਧਰਾ ਕਰਨ ਦੀਆਂ ਪ੍ਰਕਿਰਿਆਵਾਂ ਚੱਲ ਰਹੀਆਂ ਨੇ। ਉਹ ਇਹ ਪੰਜਾਬ ਦੇ ਹੌਸਲੇ ਦੀ ਉਮੀਦ ਆ ਕਿ ਇੱਕ ਵਾਰ ਫਿਰ ਪੰਜਾਬ ਖੜਾ ਹੋਵੇਗਾ। ਪਰ ਅੱਜ ਦੀਵਾਲੀ ਆ, ਜਿੱਥੇ ਆਏ ਸਾਲ ਪਿਛਲੇ ਬਹੁਤ ਲੰਬੇ ਸਾਲ ਤੋਂ ਇਤਿਹਾਸ ਦੇ ਵਿੱਚ ਦੀਵਾਲੀ ਘਿਓ ਦੇ ਦੀਵਿਆਂ ਦੇ ਨਾਲ ਰੌਸ਼ਨੀ ਦਾ ਤਿਉਹਾਰ ਦੇ ਵਜੋਂ ਮਨਾਈ ਜਾਂਦੀ ਆ, ਹਰ ਕੋਈ ਖੁਸ਼ੀ-ਖੁਸ਼ੀ ਮਨਾਉਂਦਾ, ਪਰ ਇਸ ਸਾਲ 6 ਜ਼ਿਲ੍ਹਿਆਂ ਦੇ ਵਿੱਚ, ਖਾਸ ਤੌਰ ਤੇ ਮਾਝਾ, ਹੁਸ਼ਿਆਰਪੁਰ, ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਇਹਨਾਂ ਇਲਾਕੇ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ ਦੇ ਵਿੱਚ ਬਹੁਤੇ ਘਰਾਂ ਦੇ ਵਿੱਚ ਘਿਓ ਦੇ ਦੀਵੇ ਬਾਲਣ ਦੇ ਲਈ ਬਨੇਰੇ ਨਹੀਂ ਰਹੇ। ਪਰ ਉੱਥੇ ਕੋਸ਼ਿਸ਼ਾਂ ਜਾਰੀ ਨੇ, ਬਹੁਤ ਸਾਰੀ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਲੋਕਾਂ ਦੀ ਮਦਦ ਕਰ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਉਹਨਾਂ ਲੋਕਾਂ ਦੀ ਜਿਹੜੀ ਗੱਡੀ ਆ ਲੀਹ ਤੋਂ ਉਤਰ ਚੁੱਕੀ ਆ, ਪਰ ਉਹਨਾਂ ਨੂੰ ਮੁੜ ਤੇ ਲੀਹ ਤੇ ਲਿਆਂਦਾ ਜਾ ਸਕੇ। ਪਰ ਇਸ ਵਕਤ ਜਿੱਥੇ ਪਿਛਲੇ ਸਾਲਾਂ ਦੇ ਵਿੱਚ ਮੋਮਬੱਤੀਆਂ ਦਾ ਚਾਨਣ ਕਰਕੇ ਦੀਵਾਲੀ ਮਨਾਈ ਜਾਂਦੀ ਆ, ਪਰ ਇਸ ਸਾਲ ਇਹਨਾਂ ਇਲਾਕਿਆਂ ਦੇ ਵਿੱਚ ਚਾਨਣ ਦੀ ਦੀਵਾਲੀ ਨਜ਼ਰ ਆਈ ਹੈ। ਇੱਕ ਉਮੀਦ ਦਾ ਚਾਨਣ ਕਿ ਪੰਜਾਬ ਮੁੜ ਕੇ ਉੱਠ ਕੇ ਖੜਾ ਹੋਵੇਗਾ ਤੇ ਜਿੱਥੇ ਲੋਕ ਉਸ ਦੀ ਮਦਦ ਕਰਨਗੇ ਤੇ ਮਦਦ ਕਰਦੇ ਲੋਕ ਨਜ਼ਰ ਵੀ ਆ ਰਹੇ ਨੇ।